ਤੇ ਹੋ ਸਕਦਾ ਤਾਂ ਮੇਰੀ ਹੈਲਪ ਕਰੋ। ਵੀ ਦੇਖੋ, ਇਹਨਾਂ ਨੂੰ ਹਰ ਚੀਜ਼ ਚਾਹੀਦੀ ਆ, ਖਾਣ ਨੂੰ ਵੀ, ਮੈਡੀਸਨ ਵੀ ਬੜੀਆਂ ਮਹਿੰਗੀਆਂ, ਇਹਨਾਂ ਦਾ ਟ੍ਰੀਟਮੈਂਟ ਬਹੁਤ ਜ਼ਿਆਦਾ ਮਹਿੰਗਾ।
ਭਾਈ ਜਸਵਿੰਦਰ ਸਿੰਘ ਸ਼ਾਂਤ, ਜਿਹੜੇ ਕਿ ਕਿਸੇ ਵਕਤ ਬੜੇ ਬੇਬਾਕੀ ਦੇ ਨਾਲ ਲਿਖਦੇ ਸਨ, ਬੇਬਾਕੀ ਦੇ ਨਾਲ ਬੋਲਣ ਦੇ ਆਦੀ ਸਨ, ਅੱਜ ਹਾਲਾਤ ਕਿਸ ਤਰੀਕੇ ਦੇ ਨੇ?
ਸ਼ਹੀਦੀ ਦਿਹਾੜੇ ਚੱਲਦੇ ਪਏ ਸੀ, ਉਦੋਂ ਹੀ ਸਾਨੂੰ ਥੋੜ੍ਹਾ ਦੱਸਿਆ ਗੁਰੂ ਘਰ ਵਾਲਿਆਂ ਨੇ ਵੀ ਇਹਨਾਂ ਦੀ ਯਾਦਾਸ਼ਤ ਕਮਜ਼ੋਰ ਹੁੰਦੀ, ਸਟੇਜ ਤੇ ਭੁੱਲ ਜਾਂਦੇ ਜਾਂ ਇੱਕ ਗੱਲ ਨੂੰ ਦੋ ਵਾਰੀ ਕਰ ਜਾਂਦੇ ਆ।
ਇਸ ਤਰ੍ਹਾਂ ਦਾ ਘਟਨਾਕ੍ਰਮ ਵਾਪਰਿਆ ਕਿਉਂ, ਕੀ ਹੋਇਆ ਅਚਾਨਕ ਭਾਈ ਸਾਹਿਬ ਦੇ ਨਾਲ?
ਬਸ ਉਸ ਤੋਂ ਬਾਅਦ ਹੀ ਥੋੜ੍ਹੀ ਇੱਦਾਂ ਹੀ ਹੋ ਜਾਂਦੀ ਸੀ। ਸਾਨੂੰ ਤਾਂ ਇੰਨਾ ਪਤਾ ਵੀ ਉਹਨਾਂ ਦੀ ਵਜ੍ਹਾ ਨਾਲ ਹੀ ਹੋਇਆ ਜੋ ਕੁਛ ਵੀ ਹੋਇਆ ਹੈ। ਉਹਨਾਂ ਨੇ ਨਹੀਂ ਮੇਰੀ ਹੈਲਪ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਉਹਨਾਂ ਨੇ, ਨਾ ਇਹਨਾਂ ਨੂੰ ਟਿਕਟ ਵਗੈਰਾ। ਫਿਰ ਮੈਂ ਇੱਥੋਂ ਭੈਣ ਭਰਾਵਾਂ ਤੋਂ ਮਤਲਬ ਪੈਸੇ ਲੈ ਕੇ ਕੰਟਰੀਬਿਊਟ ਕਰਕੇ ਫਿਰ ਮੈਂ ਉਹਨਾਂ ਦੇ ਨਾਲ ਇਹਨਾਂ ਦੀ ਟਿਕਟ ਕਰਾਈ। ਮੈਂ ਬੇਟੇ ਨੂੰ ਵੀ ਕਿਹਾ ਸੀ ਵੀ ਗੁਰੂ ਘਰ ਵਾਲਿਆਂ ਨੂੰ ਕਹੋ ਵੀ ਸਾਡੀ ਟਿਕਟ ਕਰਾ ਦਿਓ। ਕਈ ਵਾਰੀ ਇਹਨਾਂ ਨੇ ਪ੍ਰਸ਼ਾਦਾ ਛਕ ਕੇ ਵੀ ਕਹਿਣਾ ਮੈਂ ਛਕਿਆ ਨਹੀਂ। ਕੰਡੀਸ਼ਨ ਜ਼ਿਆਦਾ ਖਰਾਬ ਹੋ ਗਈ ਨਾ, ਆਪਣਾ ਨਾਮ ਵੀ ਨਹੀਂ ਯਾਦ, ਨਾਮ ਵੀ ਨਹੀਂ ਪਤਾ ਇਹਨਾਂ ਨੂੰ ਆਪਣਾ ਵੀ ਮੇਰਾ ਨਾਮ ਕੀ ਹੈ। ਏਅਰਪੋਰਟ ਤੇ ਆਪਣਾ ਸਾਫਾ ਵੀ ਲਾਹ ਲਏ, ਜੁੱਤੀਆਂ ਵੀ ਲਾਹ ਕੇ ਥੱਲੇ ਬੈਠ ਜਾਂਦੇ ਸੀਗੇ। ਪਰ ਹਾਲੇ ਵੀ ਬੜੀ ਲੋੜ ਆ ਜੀ, ਮਤਲਬ ਹਾਲੇ ਕੋਈ ਕੰਡੀਸ਼ਨ ਕਿਸੇ ਬੰਨੇ ਨਹੀਂ ਹੈਗੀ, ਦੇਖ ਲਓ ਤੁਹਾਡੇ ਸਾਹਮਣੇ ਹੈ ਜੋ ਵੀ ਹੈ।
ਭਾਈ ਜਸਵਿੰਦਰ ਸਿੰਘ ਸ਼ਾਂਤ ਅੱਜ ਜਿਹੜੇ ਹਾਲਾਤਾਂ ਦੇ ਨਾਲ ਜੂਝਦੇ ਪਏ ਨੇ, ਅਰਦਾਸ ਹੈ ਵਾਹਿਗੁਰੂ ਅੱਗੇ ਕਿ ਇਹੋ ਜਿਹੇ ਹਾਲਾਤ ਕਿਸੇ ਦੁਸ਼ਮਣ ਦੇ ਸਾਹਮਣੇ ਵੀ ਨਾ ਆਉਣ। ਪ੍ਰਚਾਰਕ ਕੌਮ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ। ਪ੍ਰਚਾਰਕਾਂ ਤੋਂ ਬਿਨਾਂ ਖਾਸ ਕਰ ਕੋਈ ਵੀ ਕੌਮ ਹੈ ਜਿਹੜੀ ਅੱਗੇ ਆਪਣਾ ਵਿਸਥਾਰ ਨਹੀਂ ਕਰ ਸਕਦੀ। ਪਰ ਕਿਤੇ ਨਾ ਕਿਤੇ ਤਰਾਸਦੀ ਇਹ ਵੀ ਰਹੀ ਹੈ ਕਿ ਪਿਛਲੇ ਸਮੇਂ ਦੇ ਦਰਮਿਆਨ ਬਹੁਤ ਸਾਰੀਆਂ ਭੁੱਲਾਂ ਸਾਡੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਵੀ ਹੋਈਆਂ ਨਜ਼ਰ ਆਉਂਦੀਆਂ ਨੇ। ਪਰ ਦੋਸਤੋ, ਅੱਜ ਸਿੱਖ ਕੌਮ ਦੇ ਵਿਦਵਾਨ ਪ੍ਰਚਾਰਕ ਭਾਈ ਜਸਵਿੰਦਰ ਸਿੰਘ ਘਰ ਦੇ ਵਿੱਚ ਮੌਜੂਦ ਆ, ਜਿਹੜੇ ਕੈਨੇਡਾ ਦੀ ਧਰਤੀ ਤੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਵਾਸਤੇ ਜਾਂਦੇ ਨੇ। ਪਰ ਅਚਾਨਕ ਉਹਨਾਂ ਦੇ ਨਾਲ ਬਹੁਤ ਵੱਡਾ ਹਾਦਸਾ ਹੋ ਜਾਂਦਾ ਹੈ, ਜਿਸ ਹਾਦਸੇ ਤੋਂ ਬਾਅਦ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ, ਜਾਂ ਕਿਹਾ ਜਾ ਸਕਦਾ ਕਿ ਉਹਨਾਂ ਨੂੰ ਅਟੈਕ ਆ ਜਾਂਦਾ ਹੈ, ਤੇ ਜਿਸ ਤੋਂ ਬਾਅਦ ਉਹ ਮੈਂਟਲੀ ਤੌਰ ਤੇ ਅਪਸੈਟ ਹੋ ਜਾਂਦੇ ਨੇ, ਨਾ ਕਿਸੇ ਦੇ ਨਾਲ ਕੋਈ ਗੱਲਬਾਤ ਕਰ ਸਕਦੇ ਨਾ ਤੇ ਨਾ ਹੀ ਕੋਈ ਵੀ ਜਿਹੜੀ ਗੱਲਬਾਤ ਉਹ ਪਰਿਵਾਰ ਦੇ ਨਾਲ, ਬੱਚਿਆਂ ਦੇ ਨਾਲ ਸਾਂਝੀ ਕਰ ਸਕਦੇ ਨੇ। ਤੇ ਮੈਂ ਅੱਜ ਭਾਈ ਜਸਵਿੰਦਰ ਸਿੰਘ ਸ਼ਾਂਤ, ਜੋ ਕਿ ਸਿੱਖ ਕੌਮ ਦੇ ਵਿਦਵਾਨ ਪ੍ਰਚਾਰਕ ਰਹੇ ਨੇ, ਜਿਨ੍ਹਾਂ ਨੇ ਮੌਜੂਦਾ ਸਮੇਂ ਦੇ ਵਿੱਚ ਬਹੁਤ ਵੱਡੀ ਇਤਿਹਾਸ ਦੇ ਰਾਹੀਂ ਤੇ ਮੌਜੂਦਾ ਜਿਹੜੀਆਂ ਚੁਣੌਤੀਆਂ ਪੰਜਾਬ ਦੇ ਦਰਪੇਸ਼ ਨੇ ਉਹਨਾਂ ਦੇ ਉੱਪਰ ਵੱਡੀ ਸਮੀਖਿਆ ਰਸਾਲਿਆਂ ਦੇ ਰੂਪ ਦੇ ਵਿੱਚ ਵੀ ਕੀਤੀ ਹੈ। ਇਸੇ ਨੂੰ ਲੈ ਕੇ ਦੇਖ ਸਕਦੇ ਹੋ ਕਿ ਸਭ ਤੋਂ ਪਹਿਲਾਂ ਭਾਈ ਜਸਵਿੰਦਰ ਸਿੰਘ ਸ਼ਾਂਤ, ਜਿਹੜੇ ਕਿ ਕਿਸੇ ਵਕਤ ਬੜੇ ਬੇਬਾਕੀ ਦੇ ਨਾਲ ਲਿਖਦੇ ਸਨ, ਬੇਬਾਕੀ ਦੇ ਨਾਲ ਬੋਲਣ ਦੇ ਆਦੀ ਸਨ, ਅੱਜ ਉਹ ਭਾਈ ਜਸਵਿੰਦਰ ਸਿੰਘ ਸ਼ਾਂਤ ਦੇ ਹਾਲਾਤ ਕਿਸ ਤਰੀਕੇ ਦੇ ਨੇ ਕਿ ਬੈੱਡ ਦੇ ਉੱਪਰ ਲੇਟੇ ਹੋਏ ਨੇ, ਡਾਈਪਰ ਲਾਉਣਾ ਪੈਂਦਾ ਏ, ਨਾ ਕੁਝ ਛਕਦੇ ਨੇ, ਨਾ ਹੀ ਪਰਿਵਾਰ ਦੇ ਨਾਲ ਕੋਈ ਗੱਲਬਾਤ ਕਰ ਸਕਦੇ ਨੇ ਤੇ ਨਾ ਹੀ ਪਰਿਵਾਰ ਨੂੰ ਇਸ਼ਾਰੇ ਦੇ ਨਾਲ ਸਮਝਾ ਸਕਦੇ ਨੇ ਕਿਸੇ ਗੱਲਬਾਤ ਦੀ ਬਾਬਤ। ਉਹਨਾਂ ਦੇ ਵਾਈਫ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਕੁਲਜੀਤ ਕੌਰ।
ਭੈਣ ਜੀ, ਜੋ ਕੁਝ ਵਾਪਰਿਆ ਬਹੁਤ ਦੁਖਦਾਈ ਹੈ। ਇਹ ਜਿਹੜਾ ਘਟਨਾਕ੍ਰਮ ਵਾਪਰਦਾ ਏ, ਇਹ ਜ਼ਿੰਦਗੀ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀ ਕੋਈ ਸਮੱਸਿਆ ਸੀ ਕਿ ਜਦੋਂ ਮੈਂਟਲੀ ਤੌਰ ਤੇ ਕੋਈ ਨਾ ਕੋਈ ਅਪਸੈਟ ਦੀ ਸਮੱਸਿਆ ਆਈ ਹੋਵੇ, ਜਾਂ ਪਹਿਲੀ ਵਾਰੀ ਹੋਇਆ ਏ?
ਨਹੀਂ ਵੀਰ ਜੀ, ਪਹਿਲੀ ਵਾਰੀ ਇੱਦਾਂ ਹੋਇਆ, ਅੱਗੇ ਪਹਿਲਾਂ ਕਦੀ ਨਹੀਂ ਇੱਦਾਂ ਹੋਇਆ ਸੀ ਇਹਨਾਂ ਨੂੰ।
ਹੂੰ
ਆ ਫਸਟ ਟਾਈਮ ਮਤਲਬ ਕੈਨੇਡਾ ਹੀ ਗਏ, ਦਸੰਬਰ 'ਚ ਗਏ ਸੀ, ਬੜੇ ਵਧੀਆ ਗਏ ਆ। ਅਗਲਾ ਦਸੰਬਰ ਆਇਆ ਤਾਂ ਉਹਦੇ ਵਿੱਚ ਇੱਦਾਂ ਮਤਲਬ ਸ਼ਹੀਦੀ ਦਿਹਾੜੇ ਚੱਲਦੇ ਪਏ ਸੀ, ਉਦੋਂ ਹੀ ਸਾਨੂੰ ਥੋੜ੍ਹਾ ਦੱਸਿਆ ਗੁਰੂ ਘਰ ਵਾਲਿਆਂ ਨੇ ਵੀ ਇਹਨਾਂ ਦੀ ਯਾਦਦਾਸ਼ਤ ਕਮਜ਼ੋਰ ਹੁੰਦੀ, ਸਟੇਜ 'ਤੇ ਭੁੱਲ ਜਾਂਦੇ ਜਾਂ ਇੱਕ ਗੱਲ ਨੂੰ ਦੋ ਵਾਰੀ ਕਰ ਜਾਂਦੇ ਆ।
ਹੂੰ
ਬਸ ਪਹਿਲਾਂ ਸਾਨੂੰ ਕਦੀ ਨਹੀਂ ਸੀ ਅਸੀਂ ਦੇਖਿਆ ਵੀ ਇੱਦਾਂ ਕੋਈ ਪ੍ਰੋਬਲਮ ਹੀ ਨਹੀਂ ਆਈ ਸੀ, ਕਦੀ ਸਿਰ ਵੀ ਨਹੀਂ ਦੁਖਿਆ ਸੀ ਇਹਨਾਂ ਦਾ, ਕਦੀ ਕਿਹਾ ਹੀ ਨਹੀਂ ਸੀ ਵੀ ਮੈਨੂੰ ਕੋਈ ਪ੍ਰੋਬਲਮ ਆ। ਅਸੀਂ ਤਾਂ ਪਹਿਲੀ ਵਾਰੀ ਦੇਖਿਆ, ਪਹਿਲਾਂ ਇੱਦਾਂ ਨਹੀਂ ਸੀ ਕੋਈ ਪ੍ਰੋਬਲਮ।
ਪਹਿਲਾਂ ਵੀ ਬਹੁਤ ਸਾਰੇ ਦੇਸ਼ਾਂ 'ਚ ਪ੍ਰਚਾਰ ਕਰਨ ਗਏ।
ਹਾਂਜੀ, ਜਾਂਦੇ ਰਹੇ ਆ, ਪਹਿਲਾਂ ਆਸਟ੍ਰੇਲੀਆ ਤੋਂ ਆਏ, ਨਿਊਜ਼ੀਲੈਂਡ, ਕੈਨੇਡਾ, ਸਾਰੇ ਕੈਨੇਡਾ ਦੂਜੀ ਵਾਰੀ ਗਏ ਸੀ ਕੈਨੇਡਾ ਵੀ, ਜਾਂਦੇ ਰਹਿੰਦੇ ਸੀ ਇੰਗਲੈਂਡ ਵਗੈਰਾ, ਪਰ ਕਦੀ ਪ੍ਰੋਬਲਮ ਨਹੀਂ ਆਈ ਸੀ।
ਹੂੰ
ਸਾਰੇ ਮਤਲਬ ਪੂਰੀ ਦੁਨੀਆ ਨੂੰ ਪਤਾ, ਪੰਥ ਨੂੰ ਪਤਾ ਆ ਜੀ ਵੀ ਚਲੋ ਉਹ ਤਾਂ ਫੇਸਬੁੱਕ 'ਤੇ ਇਹਨਾਂ ਨਾਲ ਦੁਨੀਆ ਨੂੰ ਪਤਾ ਆ, ਪਰ ਅਸੀਂ ਤਾਂ ਪਹਿਲੀ ਵਾਰੀ ਦੇਖਿਆ ਸੀਗਾ।
ਹੂੰ ਪਰ ਇਸ ਤਰ੍ਹਾਂ ਦਾ ਘਟਨਾਕ੍ਰਮ ਵਾਪਰਿਆ ਕਿਉਂ? ਕੀ ਹੋਇਆ ਅਚਾਨਕ ਭਾਈ ਸਾਹਿਬ ਦੇ ਨਾਲ ਕਿ ਇਸ ਤਰੀਕੇ ਦੇ ਨਾਲ ਇੰਨੀ ਵੱਡੀ ਸਮੱਸਿਆ ਸਾਹਮਣੇ ਆ ਗਈ ਕਿ ਹੁਣ ਤੇ ਪਰਿਵਾਰ ਦੇ ਨਾਲ ਨਾ ਇਸ ਚੱਜੇ ਤਰੀਕੇ ਦੇ ਨਾਲ ਗੱਲ ਕਰ ਸਕਦੇ ਆ, ਨਾ ਇਸ਼ਾਰਿਆਂ ਦੇ ਰਾਹੀਂ ਸਮਝਾ ਸਕਦੇ ਆ। ਮੈਂਟਲੀ ਤੌਰ ਤੇ ਭਾਈ ਸਾਹਿਬ ਦੇ ਅਪਸੈਟ ਹੋਣ ਦੇ ਪਿੱਛੇ ਜਿਹੜੀ ਘਟਨਾ ਲੱਗਦੀ, ਅਸਲ ਦੇ ਵਿੱਚ ਵਾਪਰਿਆ ਕੀ ਇਹਨਾਂ ਦੇ ਨਾਲ?
ਅਸਲ 'ਚ ਵੀਰ ਵੀ ਜਦੋਂ ਉਹ ਸਿੰਘ ਜਦੋਂ ਇਹ ਕੈਨੇਡਾ ਗਿਆ ਸੀ, 10-15 ਦਿਨਾਂ ਬਾਅਦ ਉਹ ਸਿੰਘ ਦੌੜ ਗਿਆ ਸੀ ਅਮੈਰੀਕਾ।
ਹੂੰ
ਬਸ ਉਸ ਤੋਂ ਬਾਅਦ ਹੀ ਥੋੜ੍ਹੀ ਇੱਦਾਂ ਹੀ ਹੋ ਜਾਂਦੀ ਸੀ। ਕਈ ਵਾਰੀ ਫੋਨ ਸਾਡੇ ਨਾਲ ਕਰਦੇ ਹੁੰਦੇ ਸੀ, ਕਈ ਵਾਰੀ ਫੋਨ ਲਾ ਕੇ ਥੋੜ੍ਹਾ ਜਿਹਾ ਮਤਲਬ ਟੈਨਸ਼ਨ ਜਿਹੀ ਦੇ ਨਾਲ ਜਿੱਦਾਂ ਰਹਿੰਦਾ ਨਾ ਬੰਦਾ ਟੈਨਸ਼ਨ ਵਿੱਚ ਹੁੰਦਾ ਆ, ਬਸ ਇੱਦਾਂ ਹੀ ਰਹਿੰਦੇ ਹੁੰਦੇ ਸੀਗੇ।
ਹੂੰ
ਅਤੇ ਅਸੀਂ ਬੜਾ ਸਮਝਾਉਣਾ ਵੀ ਚਲੋ ਇਹਨਾਂ ਦੇ ਫਰੈਂਡ ਸਰਕਲ ਨੂੰ ਵੀ ਮੈਂ ਕਹਿਣਾ ਵੀ ਤੁਸੀਂ ਇਹਨਾਂ ਨੂੰ ਹੌਸਲਾ ਦਿਆ ਕਰੋ ਵੀ ਚਲੋ ਇਹਨਾਂ ਦਾ ਤਾਂ ਕੋਈ ਕਸੂਰ ਹੀ ਨਹੀਂ, ਜਦ ਇਹ ਸਟੇਜ 'ਤੇ ਸੀ ਮੌਕੇ 'ਤੇ ਇਹਨਾਂ ਨੂੰ ਕੁਛ ਨਹੀਂ ਪਤਾ ਹੈਗਾ ਵੀ ਇਹ ਸਟੇਜ 'ਤੇ ਸੀਗੇ ਉਸ ਟਾਈਮ। ਅਸੀਂ ਬੜਾ ਸਮਝਾਉਂਦੇ ਰਹੇ, ਪਰ ਤੁਹਾਨੂੰ ਪਤਾ ਹੀ ਹੈ ਜਿੰਨਾ ਮਰਜ਼ੀ ਅਸੀਂ ਕਹਿ ਲਈਏ ਵੀ ਚਲੋ ਬੰਦੇ ਦੀ ਟੈਨਸ਼ਨ ਤਾਂ ਹੁੰਦੀ ਆ, ਜਿਹਦੀ ਰਿਸਪੋਂਸੀਬਿਲਟੀ ਸੀ ਪੂਰੀ, ਚਲੋ ਜਥੇ ਨੂੰ ਨਾਲ ਲੈ ਕੇ ਗਏ ਸੀਗੇ, ਪਹਿਲਾਂ ਵੀ ਜਾਂਦੇ ਰਹੇ ਆ, ਚਲੋ ਆਉਂਦੇ ਰਹੇ ਆ, ਅਤੇ ਬਸ ਉਹਨਾਂ ਦੀ ਟੈਨਸ਼ਨ ਦੇ ਨਾਲ ਹੀ ਅਸੀਂ, ਸਾਨੂੰ ਤਾਂ ਇੰਨਾ ਪਤਾ ਵੀ ਉਹਨਾਂ ਦੀ ਵਜ੍ਹਾ ਨਾਲ ਹੀ ਹੋਇਆ ਜੋ ਕੁਛ ਵੀ ਹੋਇਆ।
ਹੂੰ
ਇਹ ਅੱਜ ਜਿਹੜੀ ਇਹਨਾਂ ਦੀ ਆਹ ਕੰਡੀਸ਼ਨ ਆ, ਇਹ ਉਹਨਾਂ ਦੀ ਵਜ੍ਹਾ ਨਾਲ ਹੀ ਆ।
ਹੂੰ ਤੇ ਕਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਸਾਹਿਬ ਡਿਊਟੀ ਨਿਭਾ ਰਹੇ ਸੀ? ਕਦੋਂ ਇਹ ਭਾਣਾ ਵਾਪਰਦਾ ਕਿ ਜਦੋਂ ਇਸ ਤਰ੍ਹਾਂ ਦੀ ਸਮੱਸਿਆ ਸਾਹਮਣੇ ਆ ਜਾਂਦੀ ਹੈ ਕਿ ਜਿਹੜੇ ਭਾਈ ਜਸਵਿੰਦਰ ਸਿੰਘ ਕਿਸੇ ਵਕਤ ਬੇਬਾਕੀ ਦੇ ਨਾਲ ਲਿਖਣ ਤੇ ਬੋਲਣ ਦੇ ਆਦੀ ਸੀ, ਉਹ ਇੱਕ ਤਰ੍ਹਾਂ ਦੇ ਨਾਲ ਬੈੱਡ ਦੇ ਉੱਪਰ ਪੈ ਜਾਂਦੇ, ਇਸ ਤਰ੍ਹਾਂ ਦੀ ਸਮੱਸਿਆ ਸ਼ੁਰੂ ਕਦੋਂ ਹੁੰਦੀ ਹੈ ਜੀ?
ਇਹ ਦਸੰਬਰ ਵਿੱਚ ਭਾਜੀ, ਆਹ ਦਸੰਬਰ 2023 ਵਿੱਚ ਗੁਰੂ ਘਰ ਸਿੱਖ ਸਪਿਰਚੁਅਲ ਸੈਂਟਰ ਬਰੈਂਪਟਨ ਦੇ ਵਿੱਚ ਹੈ ਸ਼ਾਇਦ, ਅਤੇ ਉੱਥੇ ਗੁਰੂ ਘਰ 'ਚ ਸੀਗੇ।
ਹੂੰ
ਉੱਥੇ 16-17 ਦਸੰਬਰ ਨੂੰ ਸਾਨੂੰ ਕਾਲ ਆਈ ਸੀ ਗੁਰੂ ਘਰ ਤੋਂ, ਮੇਰੇ ਬੇਟੇ ਨੂੰ ਬੁਲਾਇਆ ਸੀਗਾ। ਮੇਰਾ ਬੇਟਾ ਵੀ ਅਰਸ਼ਪ੍ਰੀਤ ਸਿੰਘ ਉੱਥੇ ਟੋਰਾਂਟੋ ਵਿੱਚ ਸਟੱਡੀ ਕਰਦਾ ਆ, ਅਤੇ ਗੁਰੂ ਘਰ ਵਾਲਿਆਂ ਨੇ ਉਹਨਾਂ ਨੂੰ ਬੁਲਾਇਆ ਸੀਗਾ ਬੇਟੇ ਨੂੰ। ਇਹਨਾਂ ਕੋਲ ਇੱਕ ਦੋ ਵਾਰੀ ਨੰਬਰ ਲਿਆ, ਸ਼ਾਇਦ ਇਹ ਦਿੰਦੇ ਨਹੀਂ ਸੀਗੇ ਉਦੋਂ, ਥੋੜ੍ਹਾ ਜਿਹਾ ਹੋਸ਼ ਵਿੱਚ ਸੀਗੇ ਵੈਸੇ, ਪਰ ਉਹਦਾ ਯਾਦਾਸ਼ਤ ਥੋੜ੍ਹੀ ਕਮਜ਼ੋਰ ਹੁੰਦੀ ਜਾਂਦੀ ਸੀਗੀ।
ਹੂੰ
ਤੇ ਉਹਨਾਂ ਨੇ ਫਿਰ ਬੇਟੇ ਨੂੰ ਬੁਲਾਇਆ, ਫਿਰ ਬੇਟੇ ਨੇ ਮੇਰੇ ਨਾਲ ਗੱਲ ਕੀਤੀ, ਫਿਰ ਮੇਰੀ ਵੀ ਗੱਲ ਕਰਾਈ ਉਹਨਾਂ ਨਾਲ, ਗੁਰੂ ਘਰ ਵਾਲਿਆਂ ਨਾਲ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਵੀ ਵੀਰ ਜੀ ਇਹਨਾਂ ਨੂੰ ਭੇਜ ਦਿਓ ਇੰਡੀਆ, ਹੈ ਨਾ, ਜੇ ਤੁਹਾਨੂੰ ਲੱਗਦਾ ਹੈ ਵੀ ਮੈਂ ਤਾਂ ਇੱਥੇ ਕੋਈ ਰਿਸ਼ਤੇਦਾਰ ਸਾਡਾ ਇੱਦਾਂ ਦਾ ਨਹੀਂ ਹੈਗਾ, ਨਾਲੇ ਬਾਹਰ ਕੋਈ ਰੱਖਦਾ ਹੀ ਨਹੀਂ, ਪਹਿਲੀ ਗੱਲ ਇੰਡੀਆ ਵੀ ਨਹੀਂ ਰੱਖਦਾ, ਬਾਹਰ ਤਾਂ ਕੀ ਰੱਖਣਾ ਜਦੋਂ ਬੰਦਾ ਬਿਮਾਰ ਹੋਵੇ ਤਾਂ।
ਹੂੰ ਹੂੰ
ਮੈਂ ਕਿਹਾ ਤੁਸੀਂ ਕਰ ਦਿਓ, ਪਰ ਉਹਨਾਂ ਨੇ ਨਹੀਂ ਮੇਰੀ ਹੈਲਪ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਉਹਨਾਂ ਨੇ, ਨਾ ਇਹਨਾਂ ਨੂੰ ਟਿਕਟ ਵਗੈਰਾ। ਫਿਰ ਮੈਂ ਇੱਥੋਂ ਭੈਣ ਭਰਾਵਾਂ ਤੋਂ ਮਤਲਬ ਪੈਸੇ ਲੈ ਕੇ ਕੰਟਰੀਬਿਊਟ ਕਰਕੇ ਫਿਰ ਮੈਂ ਉਹਨਾਂ ਦੇ ਨਾਲ ਇਹਨਾਂ ਦੀ ਟਿਕਟ ਕਰਾਈ ਜੀ, ਦੋਨਾਂ ਦੀ, ਬੇਟੇ ਦੀ ਆਉਣ ਜਾਣ ਦੀ ਕਰਾਈ, ਉਹਦੀ ਸਟੱਡੀ ਚੱਲਦੀ ਪਈ ਸੀ, ਉਹਦਾ ਵੀ ਲੋਸ ਹੁੰਦਾ ਸੀ ਜੇ ਉਹ ਰਹਿੰਦਾ ਸੀ ਤਾਂ।
ਹੂੰ ਹੂੰ।
ਫਿਰ ਮੈਂ ਇਹਨਾਂ ਦੀ ਕਰਵਾਈ, ਇਹਦੇ ਵਿੱਚ ਮੈਨੂੰ 15-20 ਦਿਨ ਲੱਗੇ, ਉੱਥੇ ਥੋੜ੍ਹੀ ਜਿਹੀ ਹੋਰ ਕੰਡੀਸ਼ਨ ਖਰਾਬ ਹੋ ਗਈ ਇਹਨਾਂ ਦੀ।
ਗੁਰਦੁਆਰਾ ਕਮੇਟੀ ਨੇ ਕੋਈ ਸਪੋਰਟ ਕੀਤਾ?
ਨਹੀਂ, ਉਹਨਾਂ ਨੇ ਨਹੀਂ, ਉਹਨਾਂ ਨੇ ਨਹੀਂ। ਮੈਂ ਉਹਨਾਂ ਨੂੰ ਕਿਹਾ ਸੀਗਾ ਵੀ ਜੇ ਤੁਸੀਂ ਇੱਦਾਂ ਕਰ ਸਕਦੇ ਤਾਂ ਵੀਰ ਜੀ ਕਰ ਦਿਓ। ਮੈਂ ਬੇਟੇ ਨੂੰ ਵੀ ਕਿਹਾ ਸੀ ਵੀ ਗੁਰੂ ਘਰ ਵਾਲਿਆਂ ਨੂੰ ਕਹੋ ਵੀ ਸਾਡੀ ਟਿਕਟ ਕਰਾ ਦਿਓ ਤੇ ਮੈਂ ਬੇਟੇ ਨੂੰ ਮਤਲਬ ਪਾਪਾ ਨੂੰ ਮੈਂ ਆਪਣੇ ਨੂੰ ਛੱਡ ਕੇ ਤੇ ਮੈਂ ਵਾਪਸ ਆ ਜਾਊਂਗਾ, ਵੀ ਮੇਰੀ ਸਟੱਡੀ ਚੱਲਦੀ ਪਈ ਆ।
ਹੂੰ
ਤੇ ਨਹੀਂ ਉਹਨਾਂ ਨੇ ਕੀਤੀ। ਫਿਰ ਉਹ ਕਹਿੰਦਾ ਮੰਮਾ ਤੁਸੀਂ ਪਾਪਾ ਦੀ ਕੰਡੀਸ਼ਨ ਜ਼ਿਆਦਾ ਹੁੰਦੀ ਜਾਂਦੀ ਆ ਖਰਾਬ, ਵੀ ਜ਼ਿਆਦਾ ਚ ਮਤਲਬ ਕਈ ਵਾਰੀ ਇਹਨਾਂ ਨੇ ਪ੍ਰਸ਼ਾਦਾ ਛਕ ਕੇ ਵੀ ਕਹਿਣਾ ਮੈਂ ਛਕਿਆ ਨਹੀਂ, ਤੇ ਕਈ ਵਾਰੀ ਮਤਲਬ ਅਜੇ ਇਸ਼ਨਾਨ ਪਾਣੀ ਕਰਕੇ ਆਏ, ਥੋੜ੍ਹੀ ਦੇਰ ਵਿੱਚ ਫੇਰ ਚੱਲ ਜਾਣਾ, ਵੀ ਮਤਲਬ ਦਿਮਾਗ 'ਚ ਚੇਤਾ ਭੁੱਲਣ ਲੱਗ ਪਿਆ ਸੀ ਇਹਨਾਂ ਨੂੰ।
ਹੂੰ। ਸਟੈਪ ਬਾਏ ਸਟੈਪ ਹੁੰਦਾ ਗਿਆ ਸਾਰਾ ਕੁਝ।
ਹਾਂਜੀ, ਸਟੈਪ ਬਾਏ ਸਟੈਪ ਥੋੜ੍ਹੇ ਹੀ ਦਿਨਾਂ 'ਚ ਹੋ ਗਿਆ ਸਾਰਾ ਕੁਛ।
ਹੂੰ
ਜਦੋਂ ਇੰਡੀਆ ਅਸੀਂ ਫਿਰ ਮੈਂ ਕਰਵਾਈ ਟਿਕਟ ਵਗੈਰਾ, ਬੇਟਾ ਇੰਡੀਆ ਲੈ ਕੇ ਆਇਆ। ਅਸੀਂ ਇਹਨਾਂ ਨੂੰ ਅਰਮਾਨ ਹੋਸਪਿਟਲ ਜਲੰਧਰ ਵਿੱਚ ਆ, ਉੱਥੇ ਇਹਨਾਂ ਨੂੰ ਲੈ ਕੇ ਗਏ। ਉੱਥੇ ਉਹਨਾਂ ਨੇ ਇਹਨਾਂ ਦੇ ਮਤਲਬ ਟੈਸਟ ਵਗੈਰਾ ਕੀਤੇ, MRI ਵਗੈਰਾ, CT scan ਜੋ ਵੀ ਹੋਈਆਂ, ਸਾਰਾ ਕੁਛ ਹੋਇਆ। ਉਹਦੇ ਵਿੱਚ ਸਾਨੂੰ ਪਤਾ ਲੱਗਾ ਕਿ ਇਹਨਾਂ ਨੂੰ ਬ੍ਰੇਨ ਟਿਊਮਰ ਆ।
ਹੂੰ।
ਹਾਂਜੀ, ਮਤਲਬ ਇੱਕਦਮ ਹੀ ਅਟੈਕ ਹੋਇਆ, ਪਹਿਲਾਂ ਕੋਈ ਪ੍ਰੋਬਲਮ ਨਹੀਂ ਸੀ, ਸਾਨੂੰ ਪਤਾ ਨਹੀਂ ਸੀਗਾ। ਉਹ ਥੋੜ੍ਹਾ ਪਰੇਸ਼ਾਨੀ ਸੀ, ਜਿਹੜੇ ਸਿੰਘ ਦੌੜ ਗਏ ਸੀ ਉਹਨਾਂ ਦੀ ਵਜ੍ਹਾ ਦੇ ਨਾਲ ਹੀ ਟੈਨਸ਼ਨ 'ਤੇ ਮਤਲਬ ਦਿਮਾਗ 'ਤੇ ਜ਼ੋਰ ਪਾਉਂਦੇ ਰਹੇ, ਤੇ ਉਹਦੇ ਨਾਲ ਹੀ ਬਸ ਇਹਨਾਂ ਦੀ ਆਹ ਕੰਡੀਸ਼ਨ ਆ।
ਜਦੋਂ ਬੰਦੇ ਕੋਲੇ ਕੋਈ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਆਉਂਦੀ ਹੈ ਤੇ ਫੈਮਿਲੀ ਮੈਂਬਰਸ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ, ਕਿ ਤੁਹਾਡੇ ਨਾਲ ਕਦੇ ਵਾਰਤਾਲਾਪ ਹੋਇਆ ਕਿ ਮੈਨੂੰ ਇਹ ਚਿੰਤਾ ਆ?
ਨਹੀਂ ਵੀਰ ਜੀ, ਇੱਦਾਂ ਸੀ, ਐਕਚੁਅਲੀ ਮੈਂ ਖੁਦ ਹਾਰਟ ਦੀ ਪੇਸ਼ੈਂਟ ਆ।
ਹੂੰ
ਮੈਨੂੰ ਤਾਂ ਕੋਈ ਗੱਲ ਦੱਸਦੇ ਨਹੀਂ ਸੁਣਦੇ, ਕਦੀ ਵੀ ਦੱਸੀ ਨਹੀਂ ਸੀ। ਬੇਟੇ ਨੇ ਮੈਨੂੰ ਜ਼ਰੂਰ ਦੱਸਿਆ, ਉਹ ਵੀ ਜਦੋਂ ਕੰਡੀਸ਼ਨ ਜ਼ਿਆਦਾ ਹੋ ਗਈ ਸੀ ਇਹਨਾਂ ਦੀ। ਪਹਿਲਾਂ ਮੈਨੂੰ ਜੇ ਉਹਨੂੰ ਪਤਾ ਵੀ ਹੋਊਗਾ, ਉਹ ਕਹਿੰਦਾ ਮੈਨੂੰ ਮੰਮਾ ਇੰਨਾ ਹੀ ਗੁਰੂ ਘਰ ਵਾਲਿਆਂ ਨੇ ਦੱਸਿਆ ਸੀ ਯਾਦਾਸ਼ਤ ਕਮਜ਼ੋਰ ਹੁੰਦੀ ਜਾਂਦੀ। ਕਹਿੰਦੇ, ਮੈਂ ਕਿਹਾ ਕੋਈ ਨਾ ਵੀ ਬਾਬਾ ਜੀ ਮੈਂ ਆਊਂਗਾ, ਮੇਰੇ ਐਗਜ਼ਾਮ ਚੱਲਦੇ ਪਏ ਵੀ ਖਤਮ ਹੋ ਲੈਣ ਦਿਓ ਤੇ ਮੈਂ ਆਉਣਾ, ਫਿਰ 2-4 ਦਿਨ ਪਾਪਾ ਕੋਲ ਰਹਿਣਾ, ਕੋਈ ਗੱਲ ਨਹੀਂ, ਵੀ ਹੋ ਸਕਦਾ ਕਈ ਵਾਰੀ ਫੈਮਿਲੀ ਮੈਂਬਰ ਕੋਲ ਹੋਵੇ ਤਾਂ ਥੋੜ੍ਹਾ ਫਰਕ ਪੈ ਜਾਂਦਾ ਆ ਵੀ ਜਦੋਂ ਹੈ ਨਾ।
ਹੂੰ
ਤੇ ਫਿਰ ਨਹੀਂ, ਉਹ ਕਹਿੰਦੇ ਮੰਮਾ ਵੀ ਪਾਪਾ ਦੀ ਤਾਂ ਦਿਨੋਂ ਦਿਨ ਕੰਡੀਸ਼ਨ ਜ਼ਿਆਦਾ ਖਰਾਬ ਹੁੰਦੀ ਪਈ ਆ, ਵੀ ਉਹਨਾਂ ਨੂੰ ਯਾਦ ਸੱਚ ਮਤਲਬ ਗੁਰੂ ਘਰ ਵਾਲੇ ਠੀਕ ਕਹਿੰਦੇ ਆ, ਪਰ ਉਹਨਾਂ ਨੇ ਮੇਰੀ ਹੈਲਪ ਨਹੀਂ ਕੀਤੀ ਵੀ ਇਹਨਾਂ ਨੂੰ ਇੰਡੀਆ ਭੇਜ ਦਿੰਦੇ, ਸ਼ਾਇਦ ਪਹਿਲਾਂ ਟਰੀਟਮੈਂਟ ਹੋ ਜਾਂਦਾ ਇਹਨਾਂ ਦਾ।
ਹੂੰ
ਵੀ ਆਉਣ 'ਚ 15-20 ਦਿਨ ਲੰਘ ਗਏ। ਜਦੋਂ ਮੈਂ ਟਿਕਟ ਵਗੈਰਾ ਕਰਾਈ, ਚਲੋ ਥੋੜ੍ਹਾ ਸੀਗਾ, ਜਿੱਦਾਂ ਥੋੜ੍ਹੀ ਕੰਡੀਸ਼ਨ ਜ਼ਿਆਦਾ ਖਰਾਬ ਹੋ ਗਈ ਨਾ, ਆਪਣਾ ਨਾਮ ਵੀ ਨਹੀਂ ਯਾਦ, ਨਾਮ ਵੀ ਨਹੀਂ ਪਤਾ ਇਹਨਾਂ ਨੂੰ ਆਪਣਾ ਵੀ ਮੇਰਾ ਨਾਮ ਕੀ ਆ, ਨਾ ਬੇਟੇ ਬਾਰੇ ਪਤਾ ਸੀ ਇਹਨਾਂ ਨੂੰ ਵੀ ਇਹ ਬੇਟਾ ਕੌਣ ਹੈ ਮੇਰੇ ਨਾਲ ਜਿਹੜਾ ਆ।
ਹੂੰ।
ਏਅਰਪੋਰਟ 'ਤੇ ਆਪਣਾ ਸਾਫਾ ਵੀ ਲਾਹ ਲਏ, ਜੁੱਤੀਆਂ ਵੀ ਲਾਹ ਕੇ ਥੱਲੇ ਬੈਠ ਜਾਂਦੇ ਸੀਗੇ। ਐਰੋਪਲੇਨ 'ਚ ਪੂਰੇ ਜਿੰਨੇ ਘੰਟੇ ਵੀ ਲੱਗਦੇ ਕੈਨੇਡਾ ਤੋਂ ਇੱਥੇ ਆਉਣ ਦੇ, 13-14 ਜਿੰਨੇ ਵੀ ਲੱਗਦੇ ਹੋਣਗੇ, 16 ਜਿੰਨੇ ਵੀ, ਉਹਨਾਂ ਟਾਈਮ ਪੂਰਾ ਬੈਠੇ ਨਹੀਂ ਇਹ, ਲਗਾਤਾਰ ਹੀ ਚੱਲਦੇ ਫਿਰਦੇ ਚੱਲਦੇ ਫਿਰਦੇ ਰਹੇ, ਇੱਕ ਮਿੰਟ ਵੀ ਸੀਟ 'ਤੇ ਨਹੀਂ ਬੈਠੇ ਇਹ।
ਬਸ ਕੰਡੀਸ਼ਨ ਦਿਨੋਂ ਦਿਨ ਹੀ ਜ਼ਿਆਦਾ ਹੋ ਗਈ, ਹੁਣ ਤੁਹਾਡੇ ਸਾਹਮਣੇ ਆ, ਦੇਖ ਲਓ, ਬਸ ਇੱਦਾਂ ਹੀ ਆ। ਬਸ।
ਬਹੁਤ ਸਾਰੀਆਂ ਢਾਡੀ ਸਭਾਵਾਂ ਵਾਂ, ਪ੍ਰਚਾਰਕ ਸਭਾਵਾਂ, ਕਿਸੇ ਨੇ ਸਪੋਰਟ ਕੀਤੀ ਹੈ ਪੈਸੇ ਦੇ ਪੱਖ ਤੋਂ ਜਾਂ ਹੋਰ ਬਹੁਤ ਸਾਰੇ ਪੱਖ ਨੇ, ਕੋਈ ਸਾਥ ਦਿੱਤਾ ਕਿਸੇ ਨੇ?
ਹਾਂਜੀ ਹਾਂਜੀ, ਨਿਊਜ਼ੀਲੈਂਡ ਵਾਲੇ ਆ ਵੀਰ ਜੀ, ਭਾਜੀ ਦਲਜੀਤ ਸਿੰਘ, ਇਹਨਾਂ ਦੇ ਪਿੰਡ ਤੋਂ ਆ, ਪਿੰਡ ਸੈਫਲਾਬਾਦ ਤੋਂ। ਉਹਨਾਂ ਨੇ ਸਾਡੀ ਕਾਫੀ ਸਪੋਰਟ ਕੀਤੀ ਆ ਬਹੁਤ ਜ਼ਿਆਦਾ। ਪਰ ਤੁਹਾਨੂੰ ਪਤਾ ਜੇ ਇਸ ਕੰਡੀਸ਼ਨ ਵਿੱਚ ਤੇ ਕੋਈ ਲਿਮਟ ਹੀ ਹੈ ਨਹੀਂ ਗੀ ਜੀ, ਨਾ ਟਰੀਟਮੈਂਟ ਦੀ ਤੇ ਨਾ ਪੈਸੇ ਦੀ। ਮਤਲਬ ਡੇਲੀ 2-2 ਲੱਖ ਵੀ ਜਮ੍ਹਾਂ ਕਰਾਉਂਦੇ ਰਹੇ ਅਸੀਂ। ਵੀ ਚਲੋ ਮੈਂ ਆਪਣਾ ਵੀ ਕੁਛ ਨਹੀਂ ਛੱਡਿਆ, ਮੇਰੀ ਮਤਲਬ ਕੀਤੀ ਥੋੜ੍ਹੀ ਬਹੁਤੀ ਹੈਲਪ, ਮੈਂ ਇੱਦਾਂ ਨਹੀਂ ਕਹਿੰਦੀ ਵੀ ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ, ਕੀਤੀ ਆ ਮਤਲਬ। ਤੇ ਪਰ ਹਾਲੇ ਵੀ ਬੜੀ ਲੋੜ ਆ ਜੀ, ਮਤਲਬ ਹਾਲੇ ਕੋਈ ਕੰਡੀਸ਼ਨ ਕਿਸੇ ਬੰਨੇ ਨਹੀਂ ਹੈਗੀ, ਦੇਖ ਲਓ ਤੁਹਾਡੇ ਸਾਹਮਣੇ ਆ ਜੋ ਵੀ ਹੈਗਾ।
ਡਾਕਟਰ ਕੀ ਕਹਿੰਦੇ ਹੁਣ?
ਡਾਕਟਰ ਕਹਿੰਦੇ ਵੀ 1.5-2 ਸਾਲ ਵੀ ਲੱਗ ਸਕਦੇ ਆ, ਲੱਗ ਵੀ ਸਕਦੇ ਠੀਕ ਹੋ, ਮਤਲਬ ਹੁਣ ਠੀਕ ਹੋ ਵੀ ਸਕਦੇ ਆ ਤਾਂ ਕੁਛ ਕਹਿ ਵੀ ਨਹੀਂ ਸਕਦੇ ਹਾਲੇ, ਕਿਉਂਕਿ ਬ੍ਰੇਨ ਦਾ ਕੰਮ ਆ। ਉਹ ਕਹਿੰਦੇ ਸਾਡਾ ਕੰਮ ਤਾਂ ਟਰੀਟਮੈਂਟ ਕਰਨਾ ਆ, ਅੱਗੇ ਉਹ ਸਿਗਨਲ ਇਹਨਾਂ ਨੂੰ ਮਿਲਦਾ ਹਾਲੇ ਨਹੀਂ ਮਿਲਦਾ। ਸਿਗਨਲ ਮਿਲਦਾ ਹੁੰਦਾ ਤੇ ਆਹ ਕੰਡੀਸ਼ਨ ਨਹੀਂ ਹੁੰਦੀ। ਦੇਖੋ ਇੱਦਾਂ ਪਏ ਆ, ਨਾ ਕੁਛ ਪੀਂਦੇ, ਚਮਚੇ ਦੇ ਨਾਲ ਇਹਨਾਂ ਨੂੰ ਨਾਰੀਅਲ ਪਾਣੀ ਵਗੈਰਾ ਲਿਕੁਇਡ ਚੀਜ਼ਾਂ ਹੀ ਦੇਈਦੀਆਂ ਆ।
ਹੋਰ ਪਰਿਵਾਰ ਦੇ ਵਿੱਚ ਕੌਣ ਕੌਣ ਆ ਤੁਹਾਡੇ?
ਪਰਿਵਾਰ 'ਚ ਮੇਰੇ ਤਿੰਨ ਬੱਚੇ ਆ, ਇੱਕ ਛੋਟੀ ਗੁੜੀਆ, ਦੋ ਬੱਚੇ ਬਾਹਰ ਆ, ਉਹ ਸਟੱਡੀ ਬੇਸ 'ਤੇ ਗਏ।
ਹਾਂਜੀ, ਇਸ ਵੇਲੇ ਕੌਣ ਕੌਣ ਆ ਪਰਿਵਾਰ 'ਚ?
ਇਸ ਟਾਈਮ 'ਤੇ ਮੈਂ ਇਕੱਲੀ ਆ ਤੇ ਮੇਰੀ ਬੇਟੀ ਹੈ ਛੋਟੀ ਤੇ ਮੇਰੀ ਮਦਰ ਆ ਮੇਰੇ ਕੋਲ।
ਫਿਰ ਸੰਭਾਲਦੇ ਕਿਵੇਂ ਹੋ? ਭਾਈ ਸਾਹਿਬ ਚੱਲ ਨਹੀਂ ਸਕਦੇ, ਖਾਣ ਪੀਣ ਬਾਰੇ ਪਤਾ ਨਹੀਂ ਲੱਗਦਾ, ਬੱਚਿਆਂ ਨੂੰ, ਦੂਜੇ ਜਿਹੜੀ ਬੱਚੀ ਹੈ ਤੁਹਾਡੀ ਉਹਨੂੰ ਵੀ ਸੰਭਾਲਣਾ, ਹੋਰ ਵੀ ਜ਼ਿੰਮੇਵਾਰੀਆਂ, ਫਿਰ ਭਾਈ ਸਾਹਿਬ ਨੂੰ ਹੈਂਡਲ ਕਿਵੇਂ ਕਰਦੇ ਹੋ ਤੁਸੀਂ?
ਹਾਂਜੀ ਵੀਰ ਜੀ, ਮਹਾਰਾਜ ਨੇ ਡਿਊਟੀ ਲਾਈ ਆ, ਮੈਂ ਤਾਂ ਬਸ ਮਹਾਰਾਜ 'ਤੇ ਛੱਡੀ ਆ, ਮਹਾਰਾਜ ਮੈਨੂੰ ਠੀਕ ਰੱਖਿਓ ਕਿ ਤਾਂ ਕਿ ਮੈਂ ਇਹਨਾਂ ਨੂੰ ਸਾਂਭ ਸਕਾਂ। ਸਾਂਭਣ ਵਾਲਾ ਕੋਈ ਨਹੀਂ ਹੈਗਾ, ਰਿਸ਼ਤੇਦਾਰ ਭੈਣ ਭਰਾ ਥੋੜ੍ਹਾ ਟਾਈਮ ਆਉਂਦੇ, ਤੁਹਾਨੂੰ ਪਤਾ ਆ। ਹੁਣ 7 ਮਹੀਨਿਆਂ ਤੋਂ ਕੋਈ ਨਾ ਰਿਸ਼ਤੇਦਾਰ ਭੈਣ ਭਰਾ ਵਿਹਲਾ ਵੀ ਨਹੀਂ ਗਾ ਵੀ ਸਿਰਫ ਸਾਨੂੰ ਹੀ ਦੇਖੇ। ਪਹਿਲਾਂ ਪਹਿਲਾਂ ਤਾਂ ਸਾਰੇ ਚਲੋ ਆਉਂਦੇ ਸੀ, ਮੈਂ ਇੰਨੀ ਕਹਿੰਦੀ ਹਾਂ, ਚਲੋ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦੀ, ਮੇਰੇ ਕੋਲ ਵੀ ਇੰਨਾ ਹੀ ਟਾਈਮ ਹੋਣਾ ਸੀ, ਜੇ ਕਿਸੇ 'ਤੇ ਕੋਈ ਪ੍ਰੋਬਲਮ ਹੋਈ ਮੇਰੇ ਕੋਲ ਵੀ ਇੰਨਾ ਹੀ ਜਾ ਆਉਣਾ ਸੀਗਾ। ਪਰ ਮਤਲਬ ਤੁਹਾਨੂੰ ਪਤਾ ਹੁਣ ਕੋਈ ਹੈ ਨਹੀਂ ਕਿਹਨੂੰ ਰੱਖਾਂ। ਬੱਚਿਆਂ ਦੀ ਲਾਈਫ ਖਰਾਬ ਹੁੰਦੀ ਜੇ ਮੈਂ ਉਹਨਾਂ ਨੂੰ ਇੰਡੀਆ ਬੇਟੇ ਨੂੰ ਬੁਲਾ ਲਵਾਂ ਤਾਂ ਉਹਦੀ ਲਾਈਫ ਖਰਾਬ ਹੋਣੀ। ਹੁਣ ਇਹਨਾਂ ਦੀ ਕੰਡੀਸ਼ਨ ਆ ਵਾ, ਪਤਾ ਨਹੀਂ, ਚਲੋ ਮਹਾਰਾਜ ਕਰੇ ਇਹਨਾਂ ਨੂੰ ਜਲਦੀ ਠੀਕ ਹੋਣ। ਤੇ ਪਰ ਮਤਲਬ ਡਾਕਟਰ ਹਾਲੇ ਪੂਰੀ ਤਰ੍ਹਾਂ ਕੋਈ ਤਸੱਲੀ ਬਖਸ਼ ਮੈਨੂੰ ਨਹੀਂ ਦੱਸਿਆ ਉਹਨਾਂ ਨੇ ਵੀ ਕਦੋਂ ਤੱਕ ਇਹ ਇਹਨਾਂ ਦੀ ਆਹ ਕੰਡੀਸ਼ਨ ਤੋਂ ਬਾਹਰ ਨਿਕਲਣਗੇ, ਕਦੋਂ ਤੁਰਨ ਫਿਰਨਗੇ, ਕਦੋਂ ਆਪਣੇ ਹੱਥ ਨਾਲ ਖਾਣਾ ਪੀਣਾ ਦੁਬਾਰਾ ਸ਼ੁਰੂ ਕਰਨਗੇ।
ਅਪੀਲ ਕੀ ਹੈ ਸੰਗਤ ਵਾਸਤੇ?
ਸੰਗਤ ਵਾਸਤੇ ਅਪੀਲ ਆ ਜੀ, ਜੇ ਹੋ ਸਕਦਾ ਤਾਂ ਮੇਰੀ ਹੈਲਪ ਕਰੋ। ਵੀ ਦੇਖੋ ਇਹਨਾਂ ਨੂੰ ਹਰ ਚੀਜ਼ ਚਾਹੀਦੀ ਆ, ਖਾਣ ਨੂੰ ਵੀ, ਮੈਡੀਸਨ ਵੀ ਬੜੀਆਂ ਮਹਿੰਗੀਆਂ, ਇਹਨਾਂ ਦਾ ਟਰੀਟਮੈਂਟ ਬਹੁਤ ਜ਼ਿਆਦਾ ਮਹਿੰਗਾ ਆ। ਚਲੋ ਮੇਰੇ ਕੋਲ ਤਾਂ ਜੋ ਵੀ ਹੁੰਦਾ ਮੈਂ ਕਰੀ ਜਾਂਦੀ ਹਾਂ, ਕਿਸੇ ਭੈਣ ਭਰਾ ਨੂੰ ਛੱਡਿਆ ਨਹੀਂ ਮੈਂ ਹੈਗਾ। ਚਲੋ ਬਾਕੀ ਸੰਗਤਾਂ ਨੇ ਵੀ ਮੇਰੀ ਹੈਲਪ ਕੀਤੀ ਆ। ਚਲੋ ਹਾਲੇ ਵੀ ਮਤਲਬ ਮੈਂ ਕਹਿੰਦੀ ਬੜੀ ਲੋੜ ਆ ਮੈਨੂੰ ਹੈਲਪ ਦੀ ਸੰਗਤਾਂ ਦੀ।
ਪ੍ਰਚਾਰਕ ਜਿਹੜੇ ਨੇ ਰੀੜ੍ਹ ਦੀ ਹੱਡੀ ਹੁੰਦੇ ਨੇ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਪ੍ਰਚਾਰਕ ਵੀਰ ਦੀ ਬਾਂਹ ਜ਼ਰੂਰ ਫੜੀਏ। ਉਹ ਪ੍ਰਚਾਰਕ ਜਿਸ ਨੇ ਬੇਬਾਕੀ ਦੇ ਨਾਲ ਲਿਖਿਆ ਬੋਲਿਆ ਏ, ਭਾਈ ਜਸਵਿੰਦਰ ਸਿੰਘ ਸ਼ਾਂਤ, ਅੱਜ ਜਿਹੜੇ ਹਾਲਾਤਾਂ ਦੇ ਨਾਲ ਜੂਝਦੇ ਪਏ ਨੇ, ਅਰਦਾਸ ਹੈ ਵਾਹਿਗੁਰੂ ਅੱਗੇ ਕਿ ਇਹੋ ਜਿਹੇ ਹਾਲਾਤ ਕਿਸੇ ਦੁਸ਼ਮਣ ਦੇ ਸਾਹਮਣੇ ਵੀ ਨਾ ਆਉਣ, ਜਿਹੋ ਜਿਹੇ ਹਾਲਾਤ ਦੇ ਨਾਲ ਭਾਈ ਜਸਵਿੰਦਰ ਸਿੰਘ ਸ਼ਾਂਤ ਜੂਝਦੇ ਪਏ ਨੇ। ਪਰਿਵਾਰ ਦੇ ਵਿੱਚ ਭੈਣ ਜੀ ਤੋਂ ਬਿਨਾਂ ਕੋਈ ਸੇਵਾ ਸੰਭਾਲ ਕਰਨ ਵਾਲਾ ਨਹੀਂ, ਤੇ ਸੰਗਤ ਕੋਲੋਂ ਜਿਹੜੀਆਂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਦੇਸ਼ ਵਿਦੇਸ਼ ਦੇ ਵਿੱਚ ਬੈਠੀਆਂ ਨੇ, ਉਹਨਾਂ ਦੇ ਸਨਮੁਖ ਬੇਨਤੀ ਹੈ ਕਿ ਜ਼ਰੂਰ ਇਸ ਪਰਿਵਾਰ ਦੀ ਹਮਾਇਤ ਦੇ ਵਿੱਚ ਨਿੱਤਰ ਕੇ ਇਸ ਪਰਿਵਾਰ ਦੀ ਬਾਂਹ ਜ਼ਰੂਰ ਫੜੀ ਜਾਵੇ। ਮੈਂ ਡਿਸਕ੍ਰਿਪਸ਼ਨ ਦੇ ਵਿੱਚ, ਵੀਡੀਓ ਦੇ ਵਿੱਚ ਇਹਨਾਂ ਦਾ ਕੰਟੈਕਟ ਨੰਬਰ ਜ਼ਰੂਰ ਸਾਂਝਾ ਕਰਾਂਗਾ। ਤੁਸੀਂ ਇਹਨਾਂ ਦੇ ਨਾਲ ਸਿੱਧਾ ਸੰਪਰਕ ਕਰਕੇ ਇਸ ਪਰਿਵਾਰ ਦੀ ਹਮਾਇਤ ਕਰਕੇ ਆਪਣੀ ਭੂਮਿਕਾ ਨੂੰ ਜ਼ਰੂਰ ਅਦਾ ਕਰੋ। ਖਾਸ ਕਰ ਸਾਡੀਆਂ ਜਥੇਬੰਦੀਆਂ ਦੀ ਵੀ ਇਸ ਮੁੱਦੇ ਦੇ ਉੱਪਰ ਬਹੁਤ ਵੱਡੀ ਭੂਮਿਕਾ ਚਾਹੀਦੀ ਹੈ। ਖਾਸ ਕਰ ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਵੀ ਚਾਹੀਦਾ ਹੈ ਕਿ ਇਸ ਪਰਿਵਾਰ ਦੀ ਹਮਾਇਤ ਜ਼ਰੂਰ ਕੀਤੀ ਜਾਵੇ।